ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰਿਓ, ਆਪਾਂ ਸਰਵਣ ਕਰ ਰਹੇ ਸੀ ਲੜੀਵਾਰ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਆਨੰਦ ਸਾਹਿਬ, ਜੋ ਨਿਤ ਨੇਮ ਦੀਆਂ ਬਾਣੀਆਂ ਦੇ ਵਿੱਚ ਰੋਜ਼ਾਨਾ ਆਪਾਂ ਉਹਨਾਂ ਦਾ ਜਾਪ ਕਰਦੇ ਹਾਂ। ਸੋ ਇਹ ਵਿਚਾਰ ਕੱਲ ਪਹਿਲੀ ਤੋਂ ਜਿਹੜੀ ਪੌੜੀ ਸੀ ਉਹਦੀ ਵਿਚਾਰ ਕੀਤੀ ਸੀ। ਸਤਿਗੁਰ ਪਾਤਸ਼ਾਹ ਨੇ ਕਿਰਪਾ ਕੀਤੀ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਅੱਜ ਦੂਸਰੀ ਪੌੜੀ ਹੈ ਆਨੰਦ ਸਾਹਿਬ ਦੀ, ਜਿਹਦੇ ਵਿੱਚ ਸਤਿਗੁਰ ਪਾਤਸ਼ਾਹ ਜੀ ਆਪਣੇ ਮਨ ਨੂੰ ਸੰਬੋਧਨ ਕਰਕੇ ਸਮਝਾਉਣਾ ਕਰ ਰਹੇ ਨੇ ਕਿ ਜਦੋਂ ਸਤਿਗੁਰੂ ਨੂੰ ਪਾ ਲਿਆ, ਮਨ ਅੰਦਰ ਆਨੰਦ, ਖੁਸ਼ੀਆਂ, ਖੇੜੇ ਪੈਦਾ ਹੋ ਗਏ। ਤੇ ਹੁਣ ਸਤਿਗੁਰ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਏ ਮਨ ਮੇਰਿਆ ਤੂੰ ਸਦਾ ਰਹੂ ਹਰ ਨਾਲੇ। ਕਿ ਮੇਰੇ ਮਨ, ਤੂੰ ਸਦਾ ਹੀ ਹਰੀ ਪਰਮਾਤਮਾ ਦੇ ਨਾਲ ਰਹੋ, ਭਾਵ ਉਹਦੇ ਨਾਲ ਜੁੜਿਆ ਰਹਿ, ਉਹਨੂੰ ਆਪਣੇ ਮਨ ਚਿੱਤ ਵਿੱਚ ਵਸਾਈ ਰੱਖ। ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਣਾ। ਤੂੰ ਹਰੀ ਦੇ ਨਾਲ ਹੀ ਰਹੋ, ਪਰਮਾਤਮਾ ਦੇ ਨਾਲ ਹੀ ਰਹੋ। ਹੇ ਮੇਰੇ ਮਨ, ਜੋ ਸਭ ਦੁੱਖਾਂ ਦੇ ਦੂਰ ਕਰਨ ਵਾਲਾ ਹੈ, ਕਿਉਂਕਿ ਸਾਰੇ ਦੁੱਖਾਂ ਨੂੰ ਦੂਰ ਕਰਨ ਵਾਲਾ ਹੈ। ਸਰਬ ਰੋਗ ਕਾ ਔਖਦ ਨਾਮ, ਸਾਰਿਆਂ ਦੁੱਖਾਂ ਦਾ ਦਾਰੂ, ਸਾਰਿਆਂ ਦੁੱਖਾਂ ਦੀ ਦਵਾਈ ਪਰਮੇਸ਼ਰ ਦਾ ਨਾਮ ਹੈ। ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ। ਉਹ ਪਰਮਾਤਮਾ ਤੇਰਾ ਪੱਖ ਕਰੇਗਾ। ਅੰਗੀਕਾਰ ਦਾ ਮਤਲਬ ਹੈ ਤੇਰਾ ਪੱਖ ਕਰਨਾ, ਤੇਰਾ ਪਾਸੇ ਵਾਲੇ ਹੋਣਾ। ਜਿਵੇਂ ਸੰਸਾਰ ਦੇ ਵਿੱਚ ਦੋ ਧਿਰਾਂ ਹੋਣ ਤੇ ਹੁਣ ਕਿਹਦਾ ਪੱਖ ਜ਼ਿਆਦਾ ਕਰਦੇ ਨੇ ਰਿਸ਼ਤੇਦਾਰ, ਭੈਣ ਭਾਈ ਲੋਕ, ਵੀ ਉਹ ਸੱਚੇ ਬੰਦੇ ਦਾ ਪੱਖ ਹੋ ਰਿਹਾ ਵੀ ਸੱਚਾ ਹੈ ਭਾਈ, ਇਹਦਾ ਪੱਖ ਕਰਦੇ ਨੇ, ਇਹਦੇ ਨਾਲ ਜ਼ਿਆਦਤੀ ਹੋ ਰਹੀ ਹੈ। ਇਸੇ ਤਰ੍ਹਾਂ ਮਹਾਰਾਜ ਕਹਿੰਦੇ ਉਹ ਪਰਮਾਤਮਾ ਤੇਰਾ ਪੱਖ ਕਰੇਗਾ ਜੇ ਉਹਨੂੰ ਨਾਲ ਚਿੱਤ ਵਸਾਈ ਰੱਖੇਗਾ। ਸੋ ਸਾਰੇ ਕੰਮ ਰਾਸ ਕਰਨ ਵਾਲਾ ਹੈ, ਕਾਰਜ ਸਭ ਸਵਾਰਨਾ। ਜਹ ਜਹ ਕਾਜ ਕਿਰਤ ਸੇਵਕ ਕੀ ਤਹਾਂ ਤਹਾਂ ਉਠ ਧਾਵੇ ਸੇਵਕ ਕੋ ਨਿਕਟੀ ਹੋਏ ਦਿਖਾਵੇ। ਜਿੱਥੇ ਜਿੱਥੇ ਵੀ ਤੇਰਾ ਕਾਰਜ ਹੋਏਗਾ ਹਮੇਸ਼ਾ ਤੇਰੇ ਨਾਲ ਖੜਾ ਹੋਵੇਗਾ। ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ।
ਵਾਹਿਗੁਰੂ ਸਾਰੀਆਂ ਗੱਲਾਂ ਦੇ ਕਰਨ ਯੋਗ ਹੈ, ਸਾਰਾ ਕੁਝ ਕਰਨ ਯੋਗ ਹੈ, ਕੋਈ ਉਹਦੇ ਵਿੱਚ ਕਮੀ ਨਹੀਂ ਹੈ, ਕਿਉਂਕਿ ਉਹ ਪਰਿਪੂਰਨ ਪਰਮਾਤਮਾ ਹੈ, ਜਿਹੜਾ ਸਾਰਾ ਕੁਝ ਸਭਨਾ ਕਲਾ ਸਮਰੱਥ ਸੁਆਮੀ ਜਾਂ ਸਰਬ ਕਲਾ ਸਮਰੱਥ ਉਹ ਪਰਮਾਤਮਾ ਹੈ। ਫਿਰ ਉਸ ਨੂੰ ਮਨ ਤੋਂ ਕਿਉਂ ਵਿਸਾਰਦਾ ਹੈ? ਕਹਿੰਦੇ ਮਨਾ ਉਸ ਪਰਮਾਤਮਾ ਨੂੰ ਕਿਉਂ ਵਿਸਾਰਦਾ ਹੈ? ਕਹੇ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਗੁਰੂ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਧੰਨ ਗੁਰੂ ਅਮਰਦਾਸ ਜੀ ਮਹਾਰਾਜ, ਕਿ ਹੇ ਮੇਰੇ ਮਨ ਤੂੰ ਸਦਾ ਹਰੀ ਦੇ ਨਾਲ ਰਹੋ, ਸਦਾ ਹੀ ਪ੍ਰਮਾਤਮਾ ਦੇ ਨਾਲ ਜੁੜਿਆ ਰਹੋ, ਸਦਾ ਉਹਨੂੰ ਯਾਦ ਕਰਦਾ ਰਹੋ। ਇਹ ਸੀ ਆਨੰਦ ਸਾਹਿਬ ਦੀ ਦੂਸਰੀ ਪੌੜੀ। ਗੁਰੂ ਪਿਆਰੇ, ਉਸੇ ਤਰ੍ਹਾਂ ਹੀ ਗੁਰੂ ਮਹਾਰਾਜ ਕਿਰਪਾ ਕਰਨ, ਆਪਾਂ ਸਤਿਗੁਰ ਪਾਤਸ਼ਾਹ ਦੀ ਕਿਰਪਾ ਸਦਕਾ ਇੱਕ ਇੱਕ ਪੌੜੀ ਦੀ ਆਪਾਂ ਵਿਚਾਰ ਕਰਾਂਗੇ, ਕਿਉਂਕਿ ਬਾਣੀ ਆਪਾਂ ਰੋਜ਼ਾਨਾ ਸਾਰੇ ਪੜ੍ਹਦੇ ਹਾਂ, ਪਰ ਜੇ ਉਹਦੀ ਵਿਚਾਰ ਕੀਤੀ ਜਾਵੇ ਤੇ ਬੜਾ ਆਨੰਦ ਆਵੇਗਾ। ਇਹ ਸੀ ਅੱਜ ਦੀ ਦੂਜੀ ਪੌੜੀ। ਆਪਣੇ ਮਨ ਨੂੰ ਸੰਬੋਧਨ ਕਰਕੇ ਸਤਿਗੁਰ ਪਾਤਸ਼ਾਹ ਕਹਿੰਦੇ, ਹੇ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।